ਇਹ ਪ੍ਰੋਫਾਈਲ ਸਕਰੀਨ ਤੇ ਜਿਹੜਾ ਤੁਹਾਡੇ ਕੋਲ ਰਜਤਪਾਲ ਸਿੰਘ ਦਾ, ਗੜਦੀਵਾਲਾ ਤੋਂ, ਮੇਰਾ ਵੀ ਨੇਟਿਵ ਪਲੇਸ ਉਹੀ ਹੈਗਾ। ਬੜੀ ਸਟਰੋਂਗ ਰੈਫਰੈਂਸ ਨਾਲ ਆਇਆ ਸੀਗਾ ਰਜਤਪਾਲ ਸਾਡੇ ਕੋਲ ਆਪਣੇ ਪਰਿਵਾਰ ਦੇ ਨਾਲ। ਇਹਦੇ ਮਾਮਾ ਜੀ was living in Australia, Adelaide ਤੋਂ। ਹੀ ਵਾਂਟਡ ਵੀ ਮੇਰੇ ਕੋਲ ਹੀ ਕਿਤੇ ਕਰਾ ਦਿਓ ਇਹਨੂੰ, ਘੱਟ ਪੈਸਿਆਂ 'ਚ ਵੀ ਕਰਾ ਦਿਓ। 12ਵੀਂ ਸੀਗੀ 2022 ਦੀ। ਇਹ ਵੀ ਬੜਾ ਵੱਡਾ ਚੈਲੰਜ ਹੈ ਜੀ। 2022 ਵਾਲੇ ਨੂੰ ਅਸੀਂ ਜਨਵਰੀ 2024 ਦੇ ਇਨਟੇਕ 'ਚ ਭੇਜਿਆ, ਤੋਂ Gap 2 ਸਾਲ ਦਾ ਐਡਲੇਡ Australia 'ਚ ਕੋਈ ਲੈਂਦਾ ਹੀ ਨਹੀਂ। ਇਹਨੂੰ ਭੇਜਿਆ ਸਾਊਥ ਆਸਟ੍ਰੇਲੀਆ ਟੇਫ ਦੇ ਵਿੱਚ, ਟੈਕਨੀਕਲ ਕੋਰਸ ਵਿੱਚ ਗਿਆ। ਰਜਤਪਾਲ ਦੀ ਜੇ ਅਸੀਂ ਇੰਟਰਵਿਊ ਦੇਖੋ ਨਾ, ਸਾਡੇ ਇੰਸਟਾ ਤੇ ਪਈ ਵੀ ਹੋਈ ਹੈ, ਉਹਦੀ ਕਮਿਊਨੀਕੇਸ਼ਨ ਸਕਿੱਲਸ ਬਹੁਤ ਮਾੜੀਆਂ, ਬਹੁਤ ਬੋਲ ਹੀ ਨਹੀਂ ਪਾਉਂਦਾ ਸੀਗਾ ਇੰਗਲਿਸ਼ ਦੇ ਵਿੱਚ ਵੀ ਜਾਂ ਕਿਸੇ ਤਰੀਕੇ ਵੀ। ਆਈਲਟਸ ਤੇ ਉਹਨੇ ਤਾਂ ਖੈਰ ਬਹੁਤ ਅੱਛਾ ਸਕੋਰ 7 ਦਾ ਸੀਗਾ, ਇੱਕ ਚੋਂ 5.5 ਵੀ ਸੀਗੇ ਸਪੀਕਿੰਗ ਚੋਂ। ਉਹਦੇ ਵਿੱਚ ਵੀ our team work very hard ਵੀ ਤੂੰ ਇੰਟਰਵਿਊ ਦੇਣੀ ਹੈ, ਅੱਛੇ ਤਰੀਕੇ ਨਾਲ ਦੇ। ਸੋ ਇਹੋ ਜਿਹੇ ਬੱਚਿਆਂ ਕੋਲੋਂ ਵੀ ਮੇਰੀ ਟੀਮ ਨੇ ਵਧੀਆ ਇੰਟਰਵਿਊ ਦੇ ਕੇ ਪਾਸ ਕਰਵਾਈਆਂ ਨੇ। ਔਰ Gap ਦਾ ਚੈਲੰਜ ਵੀ ਸੀਗਾ, but anyways, hard work always pays. ਕਿਸ ਤਰ੍ਹਾਂ ਕੇਸ ਨੂੰ ਪ੍ਰੈਜ਼ੈਂਟ ਕੀਤਾ ਅਸੀਂ, ਉਹਦੇ Gap ਨੂੰ ਕਿਸ ਤਰ੍ਹਾਂ ਕਵਰ ਕੀਤਾ, ਕੋਈ ਨਕਲੀ ਡਾਕੂਮੈਂਟ ਨਹੀਂ ਲਗਾਇਆ। ਉਹ ਇੱਥੇ ਬੈਚਲਰਸ ਤੇ ਉਹਨੇ ਇੱਕ ਸਮੈਸਟਰ ਲਗਾਇਆ ਸੀਗਾ, ਉਹ ਦੱਸਿਆ ਗਿਆ। ਔਰ ਵੱਡੀ ਗੱਲ ਹੈ, ਜਿਹੜਾ ਪ੍ਰੋਵਾਈਡਰ ਸੀਗੇ ਉਹਨੂੰ ਮਨਾਉਣਾ ਸਭ ਤੋਂ ਪਹਿਲਾਂ ਇੰਪੋਰਟੈਂਟ ਸੀ। ਸਰਕਾਰੀ ਪ੍ਰੋਵਾਈਡਰ ਸੀ ਉਹਦਾ ਐਸਏ ਟੇਫ। He got his visa through 20 days ਦੇ ਵਿੱਚ। ਰਜਤਪਾਲ ਨੇ ਆਪਣਾ ਵੀਜ਼ਾ ਲਿਆ ਔਰ ਜਨਵਰੀ 2024 ਚ ਆਪਣੀ ਪੜ੍ਹਾਈ ਸ਼ੁਰੂ ਕੀਤੀ। ਆ ਵੀਜ਼ਾ ਦੇਖ ਸਕਦੇ ਹੋ ਤੁਸੀਂ ਰਜਤਪਾਲ।